ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਆ, ਸੱਚਾ ਪਾਤਸ਼ਾਹ ਜੀ ਸਭ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾ ਚ ਰੱਖੀਂ, ਸਭ ਦੇ ਜੀਵਨ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਭਰ ਦੀਂ ਮੇਰੇ ਮਾਲਕ ਤੇ ਜਾਇਜ਼ ਜਾਇਜ਼ ਸਭ ਦੀਆਂ ਜਿਹੜੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਕਰ ਦੀਂ। ਹਵਾ ਸਵੇਰੇ ਸਾਝਰੇ ਫੁੱਲ ਸਪੀਡ ਫੜ ਲੈਂਦੀ ਹੈ, ਪਰ ਇਹਦਾ ਕੋਈ ਰੁਖ ਨਹੀਂ ਹੈਗਾ। ਅੱਜ ਇੱਧਰ ਨੂੰ ਚੱਲਦੀ ਹੈ, ਫਿਰ ਇੱਧਰ ਨੂੰ ਹੋ ਜਾਂਦੀ ਹੈ, ਅੱਧੇ ਘੰਟੇ ਬਾਅਦ ਕਦੇ ਆਏਂ ਨੂੰ, ਕਦੇ ਆਏਂ ਨੂੰ, ਬਹੁਤ ਘੁੰਮਦੀ ਆ। ਤੇ ਅੱਜ ਮੈਂ ਜਾਣਾ ਜੀ ਲੁਧਿਆਣੇ ਨੂੰ, ਤੇ ਵੀਡੀਓ ਮਹਾਂ ਵੀ ਕਿਉਂ ਨਾ ਆਪਾਂ ਘਰ ਤੇ ਸ਼ੁਰੂ ਕਰ ਲਈਏ। ਤੇ ਲੁਧਿਆਣੇ ਦਾ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਮਾਹੌਲ ਦਿਖਾਵਾਂਗੇ ਜਾ ਕੇ ਉੱਥੇ। ਕੋਈ ਜੇ ਮਾਤੜ ਦੇ ਖਰੀਦਣ ਵਾਲੀ ਚੀਜ਼ ਹੋਈ ਤਾਂ ਜ਼ਰੂਰ ਖਰੀਦ ਕੇ ਵੀ ਲੈ ਕੇ ਆਊਂਗਾ। ਤੇ ਕੋਈ ਪਾਰਟੀ ਨਾਲ ਰਿਲੇਟਿਵ ਸਾਡੀ ਕੋਈ ਉਹ ਹੈਗੀ ਆ, ਮੀਟਿੰਗ ਆ। ਤੇ ਇੱਧਰ ਸਾਡੇ ਨਿਆਣੇ ਸਾਡੇ, ਇਹਨਾਂ ਨੇ ਤਹਿਲਕਾ ਮਚਾਇਆ ਵਾ। ਲੈ, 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 ਲੈ। ਅੱਜ ਜੀ ਗੱਲ ਦਰਅਸਲ ਹੈਗਾ ਜੀ, ਅੱਜ ਐਤਵਾਰ ਆ। ਇਹ ਜਿਹੜਾ ਕਰਨ ਮਸ਼ੀਨ ਪਰ ਪਾਣੀ ਪੈਂਦਾ, ਉੱਧਰ ਕਿਤੇ ਉਹ ਸਰਕਟ ਆ ਨਾ ਜਿਹੜਾ ਸ਼ਾਰਟ ਸਰਕਟ ਉੱਪਰਲੇ ਪਾਸੇ ਜਿੱਥੇ ਸੁੱਚ ਆ, ਉੱਥੇ ਪਾਣੀ ਨਹੀਂ ਪੈਣਾ ਚਾਹੀਦਾ। <laughs> ਆ ਬੱਲੇ, ਬੱਲੇ, ਬੱਲੇ। ਵੀਰ ਜੀ ਦੇ ਵੀ ਪਾ ਦੇ, ਵੀਰ ਜੀ ਦੇ ਪਾ, ਪਾ ਵੀਰ ਜੀ ਵੀ। ਹਾਂ, ਹਾਂ, ਹੋਰ, ਹੋਰ। ਲੈ, ਹਟ ਜਾ, ਕੰਨ ਚ ਨਾ ਪਾ ਦੀਂ ਪਾਣੀ। ਅੱਜ ਜੀ ਸੰਡੇ ਆ, ਸੰਡੇ ਨੂੰ ਅੱਜ ਇਹਨਾਂ ਦੀ ਸਰਵਿਸ ਹੋਣੀ ਹੈ ਜੀ ਹੁਣ ਪੂਰੀ। ਹਵਾ ਕਰਕੇ ਵੋਲੀਅਮ ਹੈ ਜਿਹੜੀ ਮੇਰੀ ਸ਼ਾਇਦ ਤੁਹਾਨੂੰ ਹੋਰ ਤਰ੍ਹਾਂ ਆਉਂਦੀ ਹੋਊਗੀ।
ਇਹ ਕਿੰਨੀ ਠੰਡੀ ਹਵਾ।
ਲਾਈਟ ਵੀ ਭੱਜਣ ਲੱਗੀ ਬਸ, ਮੈਂ ਕਹਿੰਦਾ ਮੋਟਰ ਚਲਾਏ ਲਾ ਥੱਲੇ, ਮੈਂ ਭਰਤੀ ਦੀ ਵੈਸੇ। ਆ ਦੂਈ ਸੁੱਚ ਬੰਦ ਕਰ ਵੀਰ, ਉੱਪਰ ਵਾਲੀ ਲਾਈਟ ਵਾਲੀ। ਇਹਦੀ ਨਹੀਂ ਗੱਲ ਕਰਦਾ ਮੈਂ, ਸੁੱਚ ਲਾਈਟ ਵਾਲੀ ਆ ਉਹ।
ਅੱਜ ਹਵਾ ਸਾਜਰੇ ਹੀ ਆ ਗਈ। ਚਲੋ ਟੈਨਸ਼ਨ ਨਹੀਂ।
ਸਤਿ ਸ੍ਰੀ ਅਕਾਲ ਵੀ ਬੁਲਾਉਣੀ ਹੁੰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ।
ਕਰਨ ਉਹੀ ਨਾ ਤੋੜ ਦੀਂ ਕਿਤੇ ਇਹਨੂੰ, ਲੱਕ ਪਾੜ ਦੀਂ ਵਿਚਾਲੇ ਤੇ।
ਨਹੀਂ, ਇਹ ਟੁੱਟਦਾ ਨਹੀਂ ਹੈਗਾ।
ਲੈ। ਸ਼ਿਬੂ, ਬੀਜੀ ਕਿਆ ਕਰਦਾ? ਹਵਾ ਹੀ ਬਹੁਤ ਕਸੂਤੀ ਜਿਹੀ ਚੱਲਦੀ ਹੈ, ਵੀਡੀਓ ਬਣਨੀ ਹੋਣੀ ਹੈਗੀ ਇੱਥੇ।
ਹਵਾ ਚ ਸਾਜਰੇ ਹੀ ਚੱਲਣ ਲੱਗ ਗਈ।
ਹਾਂ, ਨਾ ਰੋਜ਼ ਹੀ ਸਾਜਰੇ ਹੀ ਹੁੰਦਾ। ਡੰਗਰਾਂ ਨੂੰ ਜੀ ਇਹਨਾਂ ਦਾ ਸਾਰਾ ਪਾਣੀ ਧਾਣੀ ਨਿਬੇੜ ਕੇ ਐਨ ਟਿਕਾਣੇ ਤੇ ਬੈਠੇ ਆਪਣੇ ਪੱਖੇ ਚੱਲ ਰਹੇ ਆ। ਐਸ਼ ਪ੍ਰਸਤੀ ਦੇ ਵਿੱਚ ਪੂਰੇ ਆਪਣੇ ਆਰਾਮ ਨਾਲ। ਚੁੱਲ੍ਹੇ ਦਾ ਸਾਡੇ ਦਾ ਬੁਰਾ ਹਾਲ ਹੋਇਆ ਵਾ, ਬਾਹਰ ਲੱਕੜੀਆਂ ਬਾਲਦੇ ਨਹੀਂ, ਲੱਕੜੀਆਂ ਵੀ ਆ ਗਈਆਂ ਨਾਲੇ ਇਹਨਾਂ ਦੇ ਕੋਲ, ਜਿਹਦੇ ਕਰਕੇ ਹਾਲੇ ਤਾਂ ਪੋਚਾ ਪਾਚਾ ਦਾ ਹਾਲੇ ਕੁਛ ਨਹੀਂ ਕਰਿਆ ਇਹਨਾਂ ਨੇ।
ਹੁਣ ਜੇ ਉਹ ਚਟਕਣੀਆਂ ਜਿਹੀਆਂ ਲਾ ਦਿਓ ਜਦ ਕੱਪੜੇ ਪਾਉਣੇ ਆ। ਆਹ ਤਾਂ ਮੈਂ ਕਹਿੰਦਾ ਸੁੱਕ ਕੇ ਤਾਰ ਦੇ ਬਸ ਇਹ।
ਥੋੜੇ ਜਿਹੇ ਹੈਗੇ, ਮੈਂ ਦੇਖ ਲਏ। ਅੱਧੇ ਮੈਂ ਰੱਖਿਆ ਹੀ ਅੰਦਰ।
ਮੈਂ ਨਹੀਂ ਮੰਨਦਾ ਹੈਗਾ। ਆ ਸੁੱਕਾ ਹੈ, ਸਭੀ ਸੁੱਕੇ ਆ। ਕਿਹੜਾ? ਇਹ ਵੀ ਪਰਨੇ ਨੂੰ ਛੱਡ ਦੇ ਤੂੰ, ਬਸ ਕੁੜਤਾ ਪਜਾਮੇ ਤਾਰ।
ਪਰਨੇ ਹੀ ਪਹਿਲਾਂ ਦੇਖ।
ਆਹ ਸੁੱਕੇ ਹੋਏ ਆ, ਆਹ ਸੁੱਕਣਾ ਹਾਲ, ਆਹ ਵੀ ਸੁੱਕਿਆ ਹੋਇਆ ਨਾਲ ਦਾ ਹੀ ਸਮਝ ਲੈ। ਆਹ ਚਿੱਟਾ ਕੁੜਤਾ ਪਜਾਮਾ ਮੈਨੂੰ ਦਿਓ ਦੇ, ਮੈਂ ਪਾ ਲੈਣਾ ਹੁਣ ਇਹ।
ਹੁਣ ਤੁਸੀਂ ਇੱਕੋ ਦਿਖਾਈ ਜਾਣਾ ਬਸ।
ਉਹ ਮੈਂ ਕਿਆ ਕਰਾਂ, ਇੱਕ ਅੱਧਾ ਹੋਰ ਮੈਂ ਹੁਣ ਦੇਖਣਾ ਉੱਥੇ ਤੇ, ਜੇ ਮੈਨੂੰ ਮਿਲ ਗਏ ਨਾ ਕੁੜਤੇ ਪਜਾਮੇ ਮੈਂ ਲੈ ਆਉਣੇ ਦੋ ਕੁ ਹੋਰ ਹੁੱਕੇ।
ਇੱਕ ਪਰੇ ਜ਼ੋਰ ਦਿੱਤਾ ਹੋਇਆ।
ਉਹ ਫਿਰ ਇੱਕ ਪਰ ਨਹੀਂ ਹੈਗਾ, ਫਿਰ ਦੂਏ ਨੂੰ ਪ੍ਰੈਸ ਕਰ ਦੋ, ਦੂਏ ਨੂੰ ਪ੍ਰੈਸ ਤੁਸੀਂ ਤਾਂ ਕਰਦੀਆਂ ਨਹੀਂ ਹੈਗੀ, ਨਵੀਂ ਵੀ ਲਿਆਤੀ ਪ੍ਰੈਸ ਹੁਣ।
ਨਵੀਂ ਪ੍ਰੈਸ ਲਿਆਂਦੀ।
ਲੈ, ਨਵੀਂ ਪ੍ਰੈਸ ਲਿਆਂਦੀ। ਹਾਂ, ਉਹ ਚ ਧੂੰਆਂ ਨਿਕਲ ਗਿਆ ਨਵੀਂ ਵਿੱਚ ਤੇ।
ਸੰਦੀਪ ਨੂੰ ਪੁੱਛੋ।
ਹੁਣ ਮੈਨੂੰ ਕਿਆ ਪਤਾ, ਹੁਣ ਸੰਦੀਪ ਨੂੰ ਕਿਆ ਪੁੱਛਾਂ ਮੈਂ?
ਤੁਹਾਨੂੰ ਦੱਸਣਾ ਤਾਂ ਆਲੇ ਸੀ ਵੀ ਪਤਾ ਨਹੀਂ ਕਿਆ ਚੱਕਰ ਆ, ਉਹ ਪ੍ਰੈਸ ਤਾਂ ਹੋ ਗਈ।
ਹਾਂ।
ਪਰ ਜਿੱਥੇ ਤੇ ਆਪਾਂ ਵੱਧ ਘੱਟ ਨਹੀਂ ਕਰਦੇ, ਹਾਂ, ਉੱਥੇ ਤੇ ਧੂੰਆਂ ਨਿਕਲ ਗਿਆ।
ਫਿਰ ਦੇਖਣਾ ਪੈਣਾ, ਕਈ ਵਾਰ ਨਵੀਂ ਨਵੀਂ ਦੇ ਵਿੱਚ ਤੇ ਸਮੈਲ ਆਉਂਦੀ ਵੀ ਹੁੰਦੀ ਹੈ ਵੀ ਚੱਲਦੀ ਹੈਗੀ ਕੰਡੀਸ਼ਨ ਕਿ ਨਹੀਂ ਉਹਦੀ।
ਹਾਂ, ਫਿਰ ਵੀ ਦਿਖਾਉਣੀ ਪੈਣੀ ਹੈ ਭਾਈ ਨੂੰ।
ਚੱਲ ਚੱਕੋ ਫਿਰ, ਆਹ ਸੂਟ ਲੈ ਕੇ ਅੰਦਰੋਂ, ਪਹਿਲਾਂ ਇਹਨੂੰ ਪ੍ਰੈਸ ਹੀ ਕਰਦਾ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਮੁਸਕਾਉਣ ਲੱਗ।
ਪਤਾ ਨਹੀਂ ਕਿਹੜੀ ਨੀਤ ਨਾਲ ਸਾਨੂੰ ਪ੍ਰੈਸ ਦਵਾ ਕੇ ਲਿਆਂਦੇ ਤੁਸੀਂ।
ਵਾਹਿਗੁਰੂ ਸੱਚਾ ਪਾਤਸ਼ਾਹ। ਮੈਂ ਉਹਨੂੰ ਪੈਸੇ ਘੱਟ ਦਿੱਤੇ?
ਲੜੀ ਤਾਂ ਗਏ ਤੁਸੀਂ, ਤਾਂ ਹੀ ਤਾਂ ਪ੍ਰੈਸ ਨਹੀਂ ਠੀਕ ਹੋਈ।
ਗਰਮ।
ਸੰਦੀਪ ਹੈ ਨਾ।
ਆਹ ਦੇਖੋ।
ਨਹੀਂ।
ਲੈ, ਅਸੀਂ ਪਾਗਲ ਆ?
ਆਹ ਦੇਖੋ ਵੀਰ ਜੀ, ਧਿਆਨ ਨਾਲ ਉਰੇ ਤੇ।
ਲੈ, ਉਹੀ ਆ।
ਮੰਨਣਾ ਨਹੀਂ ਤੁਸੀਂ।
ਮੁਸਕ ਕਾਹਦਾ ਆਉਂਦਾ ਤੁਹਾਨੂੰ? ਮੁਸਕ ਨਹੀਂ ਆਉਂਦਾ?
ਹੁਣ ਤਾਂ ਲੱਗਿਆ ਮਾੜਾ ਮਾੜਾ।
ਫੇਰ?
ਫੇਰ ਅਸੀਂ
ਤੂੰ ਛੇਤੀ ਕੇ ਛੇਤੀ ਦੇ ਕੇ ਮੇਰੇ ਕੱਪੜੇ ਕਰ, ਉਹ ਕਰ।
ਹਾਂ, ਕੱਪੜੇ ਕਰਦੇ ਦੂਏ ਪਾਸੇ ਨੂੰ ਨਾ ਗਰਮ ਹੋ ਜਾਣ ਕਿਤੇ। ਪਤਾ ਨਹੀਂ ਕਾਹੀ ਜ਼ਰੂਰ ਨਾ ਦਵਾਈ ਆ, ਪਹਿਲਾਂ ਤਾਂ ਕਲੇਸ਼ ਹੁੰਦਾ ਹਰੇਕ ਚੀਜ਼ ਨੂੰ। ਉਹ ਕਹਾ ਭਾਈ ਵੀ ਪਤਾ ਨਹੀਂ ਉਹਦੇ ਵਿੱਚ ਹੋ ਗਿਆ ਹੋਣਾ ਵੀ ਮੈਨੂੰ 100 ਰੁਪਏ ਵੱਧ ਦੇ ਕੇ ਨਹੀਂ ਗਏ।
ਇਹ ਹਾਂ, ਗਰਮ ਤਾਂ ਹੋ ਗਈ।
ਗਰਮ ਤਾਂ ਹੁੰਦੀ ਆ।
ਗਰਮ ਤਾਂ ਹੁੰਦੀ ਆ।
ਗਰਮ ਦੀ
ਵੀ ਨਾਲ ਧੂੰਆਂ ਛੱਡਦੀ ਗੱਲ ਹੈ। ਇਹਦਾ ਮਤਲਬ ਕੋਝੜ ਜੀ।
ਵਧੀਆ, ਮੈਂ ਨਹੀਂ ਕਹਿੰਦੀ।
ਹਾਂ, ਪ੍ਰੈਸ ਵਧੀਆ।
ਪ੍ਰੈਸ ਐਨ ਪੂਰੀ ਸ਼ੇਪ ਐਨ ਪੂਰੀ ਉਹਦੇ ਨਾਲ ਕਰਦੀ ਆ।
ਵਾਲ ਕੱਢਦੀ ਐ।
ਵੀ ਬੰਦਾ ਬਸ ਇੱਕ ਵਾਰ ਘੁਮਾ ਦੂਗਾ।
ਆ ਜਿਹੜਾ ਮੁਸਕ ਆ ਰਿਹਾ ਸੰਦੀਪ, ਇਹ
ਇਹ ਚੱਕਰ ਆ।
ਇਹ ਨਵੀਂ ਨਵੀਂ ਚੀਜ਼ ਦੇ ਵਿੱਚ ਜਦ ਗਰਮ ਹੋਣਾ ਨਾ ਅੰਦਰ ਐਲੀਮੈਂਟ ਜੇ।
ਸੰਦੀਪ, ਤੂੰ ਨਾਲੇ ਤਾਂ ਥੋੜਾ ਜਿਹਾ ਫੁੱਲੇ ਕਰਿਆ ਹੋਇਆ, ਮਾੜਾ ਜਿਹਾ ਹੋਰ ਤਾਂ ਅੱਗੇ ਨੂੰ।
ਹਾਂ ਬਸ, ਮੈਂ ਤਾਂ ਫੁੱਲ ਕਰਿਆ ਹੋਇਆ ਵੀ ਲਾਈਟ ਨੇ ਭੱਜ ਜਾਣਾ, ਕੁੜਤਾ ਹੋ ਜਾ ਗਿੱਲਾ।
ਹਾਂ।
ਇਹ ਕਾਫੀ ਜ਼ਿਆਦਾ ਫੁੱਲ ਹੋਈ ਵੀ ਆ।
ਨਾ, ਕੱਟ ਕਰਤੇ ਤੀ ਮੈਂ। ਫਿਰ ਧੂੰਆਂ ਦੇਖਿਆ ਮੈਂ।
ਦੱਸ ਭਾਈ, ਹੁਣ ਮੈਂ
ਤੁਸੀਂ ਹੁਣ 200 ਦਾ ਤੇਲ ਲਾ
ਹੁਣ ਵੀ ਤਾਂ ਤੇਲ ਫੂਕ ਕੇ ਜਾਓ।
ਹਾਂ।
ਠੀਕ ਆ, ਫੇਰ ਜਾਇਓ।
ਕਿੱਥੇ ਨੂੰ?
ਪ੍ਰੈਸ ਵਾਲੇ ਕੋਲ।
ਤੇਲ ਪ੍ਰੈਸ ਕਰ।
ਮੋੜਨ?
ਦਿਖਾਉਣ ਉਹਨੂੰ ਭਾਈ ਨੂੰ ਵੀ ਸਮੈਲ ਆਉਂਦੀ ਆ।
ਅੱਛਾ, ਵੀ ਦੋ
ਨਵੀਂ ਦੀ, ਮੈਂ ਪਹਿਲਾਂ ਕਹਿੰਦੀ ਸੀ ਨਵੀਂ ਨਵੀਂ ਦੀ ਆਉਂਦੀ ਆਉਂਦੀ ਆ। ਫਿਰ ਜਦ ਮੈਂ ਧਿਆਨ ਨਾਲ ਦੇਖਿਆ ਇਹ ਰੱਖ ਕੇ ਪ੍ਰੈਸ ਥੋੜੇ ਕੱਪੜਿਆਂ ਨੂੰ, ਵੀ ਇਹ ਤਾਂ ਧੂੰਆਂ ਛੱਡਦੀ।
ਪਰ ਖੜ ਜਾ।
ਯਾਨੀ ਕੋਲੇ ਤਾਂ ਨਹੀਂ ਪਾ ਕੇ ਭੇਜੇ ਵੇ ਉਹਨਾਂ ਨੇ ਪਹਿਲੇ ਵਿੱਚ? ਕੋਲੇ ਵਾਲੇ ਪ੍ਰੈਸ ਵੀ ਤਾਂ ਧੂੰਆਂ ਹੀ ਛੱਡਦੀ ਹੁੰਦੀ।
ਪ੍ਰੈਸ ਤਾਂ ਕਿੰਨੀ ਵਧੀਆ ਹੁੰਦੀ ਆ।
ਤੁਸੀਂ ਜਦ ਅੰਦਰ ਚਲੇ ਗਏ ਤੇ ਮੈਂ ਜਦ ਦੇਖਿਆ ਤੂੰ।
ਨਹੀਂ
ਹੁਣ ਫਿਰ ਜੇ ਨਾ ਸੰਦੀਪ ਧੂੰਆਂ ਕੱਲ੍ਹ ਵੀ ਨਿਕਲਿਆ, ਅੱਜ ਵੀ ਨਿਕਲਿਆ, ਹੁਣ ਨੂੰ ਤਾਂ ਇਹਦਾ ਕੰਮ ਜਿਹਾ ਹੋ ਜਾਣਾ ਚਾਹੀਦਾ ਤਾਂ।
ਆਪਾਂ ਨੇ ਮੁੜ ਕੇ ਛੇੜੀ ਕਾਹਦਾ?
ਉਹ ਹੁਣ ਦੀ ਗੱਲ ਆ ਹੁਣ ਹੋ ਤਾਂ ਰਹੀ ਆ।
ਬਾਈ ਦੇ ਸੂਟ ਨੂੰ ਕਰਕੇ। ਬਾਈ ਨੇ ਮੈਂ ਦੇਖਿਆ ਕਮਰੇ ਜਾ ਕੇ ਸਮੈਲ ਖਾਸੀ ਹੋਤੀ ਜਦ ਤੱਕ।
ਨਾਲੇ ਕਹਿੰਦੇ ਉਹ ਗੇਰਿਆ ਪਤਾ ਕਾਲਾ ਹਿੱਟ।
ਹਿੱਟ ਕਿੱਥੇ ਦਾ, ਇੱਟ ਤਾਂ ਰਾਤ ਗੇਰਿਆ।
ਫਿਰ ਰਾਤ ਹੀ ਲੈ ਕੇ ਆਏ, ਫਿਰ ਇਹ ਆਪਾਂ ਕਦ ਲੈ ਕੇ ਆਏ ਆ?
ਉਹ ਹਾਂ, ਜਾਣ ਤੋਂ ਪਹਿਲਾਂ ਹੀ ਘੇਰਿਆ ਤਾਂ ਹਿੱਟ ਵੀ ਹੈ ਨਾ। ਆ ਰੱਖੋ ਉੱਧਰ।
ਉਹ ਹਿੱਟ ਦਾ ਨਹੀਂ ਹੈਗਾ, ਇਹ ਮੁਸਕਾ ਤਾਂ ਉਹ।
ਮੈਨੂੰ ਕਾਲੇ ਹਿੱਟ ਦਾ ਲੱਗੀ ਗਿਆ।
ਮੈਂ ਸੋਚਦੀ ਆ ਵੀ ਜਿੱਦਣ ਵਿੱਕੀ ਸਿੰਘ ਕੁੱਲੂ ਮਨਾਲੀ ਨੂੰ ਗਿਆ ਹੈ, ਉਦੋਂ ਪ੍ਰੈਸ ਕਰ ਦਿੰਦਾ ਸ਼ਰਟ ਨੂੰ, ਪ੍ਰੈਸ ਤਾਂ ਕਰਨ ਨਹੀਂ ਦਿੰਦੀ।
ਨਹੀਂ, ਫਿਰ ਉਹਦੇ ਕੋਲ ਤੇ ਖਰਾਬ ਹੋਈ ਦਾ ਮਤਲਬ। ਵਿੱਕੀ ਕੋਲ ਤੇ ਖਰਾਬ ਹੋਈ। ਭੁਲੇਖੇ 'ਚ ਗਲਤੀ ਵੜ ਗਈ, ਉਹਦੇ ਕੋਲ ਤੇ ਖਰਾਬ ਹੋਈ ਲੱਗਦੀ ਮੈਨੂੰ।
ਕਿਉਂਕਿ ਜਦੋਂ ਪ੍ਰੈਸ ਕਰਦੇ ਤੇ ਸ਼ਰਟ ਦੇ ਵਲ ਕੱਢੇ ਉਹਨਾਂ ਨੇ, ਪਰ ਮੈਂ ਰੀਤ ਦੀ ਵਰਦੀ ਨੂੰ ਵੀ ਕਰਦੀ ਆ, ਗਰਮ ਹੁੰਦੀ ਤੀ ਇਹ।
ਇਹ ਵੀ ਹੈ ਗੱਲ। ਹੁਣ ਤਾਂ ਆਪਾਂ ਨੇ ਉਹ ਵੀ ਕੱਲੀ ਕੱਲੀ ਕਰਤੀ ਖੋਲ੍ਹ ਕੇ ਉਹ ਬੜੇ ਮਕੈਨਿਕਾਂ ਨੇ। ਚੱਲ ਦੇਖਦੇ ਆ, ਕੋਈ ਨਹੀਂ।
ਠੀਕ ਤਾਂ ਆਪਾਂ ਨੇ ਉਹ ਵੀ ਕਰਾਉਣੀ।
ਕਰਾਉਣੀ ਹੈ।
ਵਧੀਆ ਉਹ।
ਜਿਵੇਂ ਹੁਣ ਕਈ ਵਾਰ ਐਮਰਜੈਂਸੀ ਪੈ ਜਾਂਦੀ ਆ।
ਨਹੀਂ, ਪ੍ਰੈਸ ਵਧੀਆ ਹੈ।
ਪ੍ਰੈਸ ਇਹ ਵੀ ਵਧੀਆ। ਧੂੰਆਂ ਦਾ ਚੱਕਰ ਤਾਂ ਕੱਲ੍ਹ
ਨਹੀਂ, ਤੂੰ ਹੁਣ ਤਾਂ ਇੰਨਾ ਟਾਈਮ ਹੋ ਗਿਆ ਤੈਨੂੰ ਕਰਦੀ ਨੂੰ।
ਹਾਂ, ਮੈਂ ਧੂੰਆਂ ਤਾਂ ਨਹੀਂ ਨਿਕਲਿਆ, ਮੁਸਕ ਜ਼ਰੂਰ ਆ ਰਿਹਾ।
ਪਰ
ਮੈਂ ਕੱਲ੍ਹ ਧੂੰਆਂ ਦੇਖਿਆ ਤਾਂ ਇਸ ਕਰਕੇ ਫਿਰ ਮੈਂ ਰੱਖਤੀ।
ਚਲੋ, ਮੈਨੂੰ ਲੱਗਦਾ ਮੁਸਕ ਜਿਹਾ ਆਉਂਦਾ ਫਿਰ।
ਦੇਖੋ, ਆ ਦੇ।
ਹਾਂ।
ਆ ਦੇ ਧੂੰਆਂ, ਧੂੰਆਂ।
ਹਾਂ।
ਆਉਂਦਾ ਨਾ?
ਨਿਕਲਦਾ ਬਈ ਧੂੰਆਂ, ਸਹੀ ਗੱਲ ਹੈ।
ਬੰਦ ਕਰ ਦੋ ਕਿਤੇ ਜਮਾ ਹੀ।
ਨਹੀਂ, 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 ਆ ਦੇਖ ਐਲੀਮੈਂਟ ਦੇ ਵਿੱਚ ਸੜਨ ਲੱਗ ਗਿਆ ਕੁਛ। ਆਹ ਹਾਂ, ਨਿਕਲਦਾ ਧੂੰਆਂ ਵੀ, ਵਾਕਈ ਸਹੀ ਗੱਲ ਹੈ।
ਧੂੰਆਂ ਨਿਕਲ।
ਮੈਨੂੰ ਲੱਗਿਆ, ਮੈਂ ਤਾਂ ਹੀ ਤੁਹਾਨੂੰ ਕਿਹਾ ਵੀ ਧੂੰਆਂ ਨਿਕਲ।
ਚੱਲ ਤੂੰ ਮੇਰੇ ਕੱਪੜੇ ਕਰ ਫੜੇ ਦੀ ਫੜ ਪਹਿਲਾਂ ਪ੍ਰੈਸ। ਹੱਥ ਨਾ ਲਾਈਂ। ਛੇਤੀ ਛੇਤੀ ਘੁਮਾ ਦੇ, ਛੇਤੀ ਛੇਤੀ।
ਮੈਂ ਕਹਿੰਦੀ ਬੰਦ ਕਰ ਦੋ, ਫਿਰ ਹੋ ਜਵੇ।
ਹੁਣ ਤਾਂ ਮੇਰੇ ਹਿਸਾਬ ਨਾਲ ਤਾਂ ਬੰਦ ਕਰ ਦੋ, ਗਰਮ ਆ ਪ੍ਰੈਸ ਤਾਂ।
ਨਹੀਂ।
ਹਾਂ ਸੰਦੀਪ, ਰੁਕ ਜਾ ਮਾੜਾ ਜਿਹਾ।
ਕੀ ਹੈਗਾ ਧੂੰਆਂ ਦੀਦੀ?
ਦਿਖਦਾ ਹੱਥ ਵੀਰ, ਹੈਗਾ ਤਾਂ ਆਇਆ ਤਾਂ ਧੂੰਆਂ ਤਾਂ।
ਧੂੰਆਂ ਤਾਂ ਨਿਕਲਿਆ, ਮੈਂ ਵੀ ਕਹਿੰਦੀ ਆ।
ਬਸ ਫਿਰ ਹੁਣ ਪ੍ਰੈਸ ਕਰ ਦਵਾਂ ਇੱਕ ਵਾਰ ਬਾਈ ਦੇ ਸੂਟ ਨੂੰ, ਫਿਰ ਧਿਆਨ ਨਾਲ।
ਆ ਲੈ।
ਆਹ ਕਿੰਨਾ
ਛੇਤੀ ਕਰ, ਛੇਤੀ ਕਰ, ਬਸ ਫੂਕ ਹੋ ਲੈਣ ਦੇ ਬਸ, ਉਹਨੂੰ ਦੇ ਦੇਣੀ ਵੀ ਤੇਰੀ ਫੂਕ ਹੋ ਗਈ, ਗੱਲ ਖਤਮ ਬਸ।
ਬਾਈ ਲੈ ਹੁਣ ਜਾਣ ਕੇ ਫੂਕਣੀ ਵਾਲਾ ਬੰਦ ਕਰ ਦੋ।
ਨਹੀਂ, ਫਿਰ ਕਰਨਾ ਕਿਆ ਉਹਨੂੰ?
ਮੋੜ ਦਿਓ ਭਾਈ ਦੀ ਕਹਿ
ਇਹਨਾਂ ਦਾ ਕਹਿਣ ਦਾ ਮਤਲਬ ਆਏਂ ਤੇਰੇ ਵੀਰ ਜੀ ਵੀ ਆਪਣੀ
ਜਿਹਨੂੰ ਤੁਸੀਂ ਬੋਤਲਾਂ ਲੈ ਕੇ ਆਉਂਦੇ ਆ, ਉਹਦੇ ਕੋਲ ਵੀ ਤਾਂ ਪ੍ਰੈਸ ਹੋਊਗੀ।
ਫੜ ਦੇ ਫੜ, ਘੁਮਾ, ਫੜ ਦੇ ਫੜ, ਦੂਆ ਪਾਸੇ ਵੀ ਘੁਮਾਉਣੀ ਚਲ। ਫਿਰ ਦੇਖਦੇ ਹਾਂ, ਲਾਈਟ ਬਲਦੀ, ਉਹਨੂੰ ਕਹਿਣਾ ਭਾਈ ਬਦਲ ਕੇ ਦੇ, ਬਸ ਗੱਲ ਖਤਮ ਆ ਸਾਨੂੰ।
ਪਰ ਇਹ ਤੁਹਾਨੂੰ ਲੈ ਕੇ ਵੀ ਛੇਤੀ ਜਾਣੀ ਪੈਣੀ ਆ, ਕਿਤੇ ਐ ਨਾ ਹੋਵੇ ਹਜੇ ਹੋਰ 5-4 ਦਿਨ ਅਗਲੇ ਨੇ ਕਹਿਣਾ ਵੀ ਜਦ ਇੰਨੇ ਦਿਨ ਦੀ ਹੋਈ ਆ, ਤੁਸੀਂ ਲੈ ਕੇ ਕਾਹਦੇ ਨਹੀਂ ਆਏ?
ਜਿਵੇਂ ਹੁਣ ਐਤਵਾਰ ਅੱਜ ਨਹੀਂ, ਅੱਜ ਐਤਵਾਰ।
ਹਾਂ, ਕੱਲ ਚੱਲ ਅੱਜ ਐਤਵਾਰ ਆ, ਕੱਲ ਨੂੰ ਦਿਖਾ ਕੇ ਆਓ।
ਚਲ ਇਹ ਵੀ ਠੀਕ ਆ ਗੱਲ। ਥੱਲੇ ਪਾਸੇ, ਥੱਲੜੇ ਨੇ, ਚੱਲ ਕੋਈ ਨਹੀਂ, ਤੈਨੂੰ ਦੂਏ ਪਾਸੇ ਨੂੰ ਥੱਲ ਕੇ ਵੀ ਕਰਨਾ ਪੈਣਾ ਉਹ।
ਕੋਈ ਨਾ, ਮੈਂ ਕਰ ਦੂੰਗੀ।
ਪੱਲੇ ਪੱਲੇ ਪਰ ਨੂੰ। ਚਲੋ ਇਹ ਠੀਕ ਆ, ਬਸ ਪੱਲੇ ਪਰ ਕਰ ਦੇ, ਦੂਏ ਪਾਸੇ ਨੂੰ ਥੱਲ ਕੇ ਨਾ, ਹੁਣ ਮੂਹਰਲੇ ਪਾਸੇ ਪਰ ਐਂ ਕਰੀ ਦਿੰਦੀ, ਨੋਟ ਕਰ ਕਦੇ ਵੀ। ਇੱਧਰ ਪਹਿਲਾਂ, ਦੂਏ ਪਾਸੇ ਫਿਰ, ਮੂਹਰਲੇ ਪਾਸੇ ਵਾਲੀ ਸਾਈਡ ਜਿਹੜੀ ਨਹੀਂ, ਇਹ ਹਾਂ, ਹੁਣ ਕਰਨੀ ਸੀ ਉਹ, ਤੂੰ ਪਹਿਲਾਂ ਕਰਤੀ ਉਹ।
ਉਹ ਫੇਰ ਕਰਦੀ। ਸਹੀ ਗੱਲ ਹੈ।
ਕਿਉਂਕਿ ਜਦੋਂ ਬੰਦਾ ਕਿਸੇ ਨੂੰ ਸਾਹਮਣੇ ਤੇ ਮਿਲਦਾ, ਅਗਲਾ ਸਾਨੂੰ ਸਾਹਮਣੇ ਤੇ ਲੱਗਦਾ ਵੀ ਪੁਰਸ਼ੋਤਮ ਸਿੰਘ ਖੜਾ ਜੀ, ਹਾਂਜੀ, ਇੱਦਾਂ ਦਾ ਗੱਲਬਾਤ ਆ, ਹਨਾ।
ਅੱਛਾ ਜੀ, ਠੀਕ ਹੈ।
ਨਿਆਣੇ ਉੱਧਰ ਤਿਆਰ ਆ ਵੀ ਜਾ ਕੇ ਵਾਲ ਜੇ ਫੜ ਕੇ ਉਹਨਾਂ ਦੇ ਨਲਾ ਕੇ ਪਰੇ ਕਰ ਉਹਨੂੰ।
ਚੱਲ ਬਸ ਸੰਦੀਪ।
ਚਲ ਬਸ, thank you miss. ਆਹ ਕਰਤੇ ਮੈਂ ਬੰਦ। ਲਾਈਟ ਬਲਦੀ ਵਿੱਚ ਦੇਖੀ ਤਾਂ?
ਹਾਂ।
ਬਲਦੀ ਲਾਈਟ।
ਉਹ ਠੀਕ ਹੈ ਫਿਰ।
ਹਾਂ।
ਹੁਣ ਧੂੰਆਂ ਹਟ ਗਿਆ, ਮੈਂ ਕਹਿੰਦਾ।
ਅੱਛਾ, ਜਾ ਰਿਹਾ ਧੂੰਆਂ।
ਤੇ ਬੱਲੇ।
ਤਾਰ ਵੀ ਲੱਗੀ ਆ ਕੋਈ ਵਿੱਚ, ਆਵਾਜ਼ ਆਈ ਆ।
ਧੂੰਆਂ, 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 ਰੁਕ ਜਾਓ, ਲਓ ਬੰਦ ਕਰੋ ਇਹਨੂੰ ਹੁਣ। ਹੁਣ ਤਾਂ ਇੱਕ ਇਹ ਆਹ ਨਹੀਂ ਗਰਮ ਹੈਗੀਆਂ ਤਾਰਾਂ, ਇਹ ਤਾਰਾਂ ਗਰਮ।
ਆਹ ਤੇ ਗਰਮ ਹੋਇਆ।
ਪਤਾ ਹੈ, ਧੂੰਆਂ ਨਿਕਲਦਾ ਵਾਕਈ, ਦੇਖੋ ਜੀ, ਧੂੰਆਂ ਨਿਕਲਦਾ ਹੈ। ਐਂ ਦਿਖਦਾ, ਦੇਖਣੇ ਵਾਲਾ ਨੂੰ ਵੀ ਦਿਖਦਾ, ਖੜ ਜਾ। ਇਹ ਆਹ ਦੇਖੋ, ਸਭ ਨੂੰ ਦਿਖਦਾ ਇਸ ਸਮੇਂ। ਇਹ ਤਾਂ ਪੰਗਾ ਹੈ, ਨਵੀਂ ਪ੍ਰੈਸ ਆ। ਰੂਹ ਤੁਹਾਡੀ ਹੋਣੀ ਹੈਗੀ ਕੰਮ ਕਰਨੇ ਦੀ, ਮੈਂ ਦੇਖ ਲਿਆ, ਤਾਂ ਹੀ ਤੁਹਾਨੂੰ ਚੀਜ਼ ਇਹੋ ਜਿਹੀ ਮਿਲੀ ਹੈ।
ਸੂਟ ਦੇ ਸਾਰੇ
ਮੈਂ ਪੈਸੇ ਦਿੱਤੇ ਨੇ, ਮੈਂ ਪੂਰੇ ਪੈਸੇ ਦਿੱਤੇ ਨੇ ਪੂਰੇ।
ਸਾਰੇ ਵਾਲ ਕੱਟਤੇ।
100 ਰੁਪਇਆ ਘੱਟ ਦਿੱਤਾ।
ਲੈ 100 ਰੁਪਏ, ਲੈ 100 ਰੁਪਏ ਘੱਟ ਦਿੱਤਾ ਗਿਆ ਜੀ।
ਠੀਕ ਆ, ਆ ਡੱਬਾ ਲੈ ਕੇ ਆ ਮੰਮੀ ਦੇ। ਸੰਦੀਪ, ਡੱਬਾ ਦੇ ਕੇ ਆ ਜਾ। ਆਪਣੇ ਛੋਟੇ ਕਾਕੇ ਨੂੰ ਨਾ।
ਸਾਰਿਆਂ ਨਾਲੋਂ ਸਾਡੇ ਘਰ 'ਚ ਛੋਟਾ ਕਰਨਾ ਜੀ। ਛੋਟਾ।
ਛੋਟਾ ਹੈ।
ਛੋਟਾ ਕੌਣ ਆ? ਕੋਈ ਕੰਮ ਨਹੀਂ ਕਰਾਉਂਦਾ। ਤੂੰ ਤਾਂ ਸਾਰਾ ਕੰਮ ਕਰਾਉਣੀ ਆ। ਹਾਂ ਪਾਪਾ, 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 ਪਾਪਾ।
ਜਦ ਆਪਾਂ ਨੇ ਉੱਥੇ ਮੋਟਰ ਪਰ ਗਏ ਤਾਂ ਉੱਥੇ ਮਤਲਬ ਉਹ ਚਲਵਾ ਰਹੇ ਸੀ, ਕਹਿੰਦੇ
ਕਿਆ ਕਰਦੇ ਨੇ?
ਉਹ ਕਿਆ ਕਹਿੰਦੇ ਉਹ ਚਲਵਾ ਰਹੇ।
ਗੰਨਾ?
ਗੰਨਾ, ਗੰਨਾ, ਹਾਂ। ਉਹ ਟਰੈਕਟਰ ਕਿਵੇਂ ਕਰਿਆ ਤਾਂ ਪਹਿਲਾਂ ਤਾਂ ਉਹ ਪੈਰ ਮਾ ਪਾ ਦੇਣਾ, ਫਿਰ ਉਹ ਪਾਣੀ ਕਿਵੇਂ, ਉਹ ਕਿਵੇਂ ਲੱਗਣ ਲੱਗ ਗਿਆ ਉੱਥੇ।
ਉੱਚਾ ਹੋ ਗਿਆ।
ਕਿਹੜਾ ਮਤਲਬ?
ਉਹ ਪੁੱਛਦਾ ਪਾਣੀ ਕਿਵੇਂ ਖਿੱਚ ਹੋ ਗਿਆ ਤਾਂ ਪੈਪ ਰਾਹੀਂ।
ਕਿੱਥੇ, ਕਾਹਦੀ ਗੱਲ ਕਰਦਾ ਇਹ?
ਇਹ ਗੰਨਾ ਜਦੋਂ ਕਰਨ ਗਏ ਤੇ।
ਪਤਾ ਨਹੀਂ ਕਿਹੜੀ ਗੱਲ ਛੇੜ ਲਈ ਇਹਨੇ।
ਕਾਹਦੇ ਵਿੱਚ ਨੂੰ ਪਾਇਆ?
ਹੁਣ ਪਤਾ ਨਹੀਂ ਕਿਹੜੀ ਗੱਲ ਕਰੀ, ਕਿੱਥੇ ਕਰੀ ਐ, ਉਹ ਮੈਨੂੰ ਪਤਾ ਹੀ ਨਹੀਂ ਗੱਲ ਕਿਆ ਕਰਦਾ ਉਹ।
ਇਹਨੇ ਥੋੜੇ ਫੋਨ ਦੇਖ ਦੇਖ ਕੇ ਦਿਮਾਗ ਇਹਦਾ ਪਜ਼ਲ ਹੋ ਗਿਆ।
ਹਾਂ। ਕਿਉਂਕਿ ਕਿਆ ਸਮਝਾ ਫਿਰ ਮੈਨੂੰ, ਸਮਝਾ ਤਾਂ ਸਹੀ ਵੀ ਉੱਥੇ ਆਪਾਂ ਨੇ ਐਂ ਕਰਕੇ ਐਂ ਤਾਂ ਕਰਿਆ, ਉਹ ਕਿਵੇਂ ਹੋਇਆ ਤਾਂ?
ਰੀਤ।
ਗੰਨਾ ਕਰਨ ਗਏ ਤੇ ਪਤਾ ਨਹੀਂ ਕਿਆ ਕਹਿੰਦਾ। ਹਾਂ।
ਇਹ ਪਤਾ ਨਹੀਂ ਕਾਹਤੇ ਦਲੇਰ।
ਸਾਹਮਣੇ ਆਪਾਂ ਨੇ ਪਾਣੀ ਖਾਲੀ ਕਰਿਆ ਤਾਂ।
ਕਾਹ ਚ ਤੇ?
ਇਹ ਟੱਬ ਦੇ ਵਿੱਚ ਉਦਣ।
ਟੱਬ ਵਿੱਚ ਤੇ?
ਹਾਂ ਯਾਰ, ਲੈ ਮੈਂ ਤਾਂ ਤੁਹਾਨੂੰ ਕੁਝ ਲੱਗ ਰਿਹਾ।
ਤੈਨੂੰ ਨਹੀਂ ਸਮਝਦਾ ਤੇ ਟੱਬ ਕਿਹੜਾ?
ਆਹ।
ਆਹ ਟੱਬ ਮਸੂਏ ਪਰ ਮੰਡੇ ਚ ਕਿੱਥੇ ਚਲੇ ਗਿਆ ਇਹ?
ਗਿਆ ਹੀ ਨਹੀਂ ਇਹ ਤਾਂ ਕਦੇ ਵੀ ਘਰੋਂ।
ਤੂੰ ਕਹੀ ਜਾਂਦਾ ਗੰਨੇ ਵਾਲਾ ਖੇਤ।
ਬਾਬਾ ਭਾਗੀ।
ਅੱਜ ਸਰਵਿਸ ਹੋ ਗਈ ਐਤਵਾਰ। ਐਤਵਾਰ ਨੂੰ ਨਹੀਂ ਨਿਆਣੇ ਬਾਹਰ ਨੱਠ ਭੱਜ ਕੇ ਇੱਧਰ ਉੱਧਰ ਚਲੇ ਜਾਂਦੇ ਆ। ਫੜ ਕੇ ਰੱਖ, ਦੌੜ ਨਾ ਜਾਵੇ ਕਰਨਵੀਰ।
ਜਾਣ ਤਾਂ ਇਹ ਵੀ ਕਰਦਾ ਤਾ।
ਹਾਂ।
ਆ ਕੇ ਲੱਗਿਆ।
ਪਾਪਾ।
ਹਾਂ।
ਮੈਨੂੰ ਵੀ ਛੱਡਿਆ ਤੇ ਮੈਨੂੰ ਵੀ ਫੜ ਲਿਆ ਨਾਲੇ।
ਮੈਨੂੰ ਕਹਦੀ ਤੂੰ ਵੀ ਹੱਥ ਫੇਰ ਦੇ, ਤੇ ਫੇਰ ਦੇ ਹੱਥ ਫੇਰ ਦੇ। ਹਾਂ ਹਾਂ।
ਪਾਪਾ, ਅੱਗੇ ਮੈਂ ਰੋਟੀ ਖਾਣ ਤੋਂ ਬਾਅਦ ਤੇਰੀ ਅੱਗੇ ਕਰਤਾ।
ਸ਼ਿਵਰੀ ਸਾਰੀਆਂ ਜੂਆਂ ਮਾਰਦੇ ਪੁੱਤ, ਠੀਕ ਹੈ?
ਆ ਦੇਖ ਲੈ ਭੈਣਾਂ ਐ ਕਰਨ ਭੈਣਾਂ ਹੁੰਦੀਆਂ, ਦੇਖ ਲੈ।
ਕਰਦੇ ਚੁੱਪ।
ਆਹਾ।
ਛੱਡ ਦੇ ਚੁੱਪੂ ਨੂੰ ਛੱਡ ਦੇ ਮੰਮੀ, ਚੁੱਪੂ ਨੂੰ ਕਰਨ।
ਜਿਹੜੀਆਂ ਨਲਾਉਂਦੀਆਂ ਭੈਣਾਂ। ਆ ਭੈਣਾਂ ਦੇਖਿਆ ਕਿੰਨੀ ਬੜੀ ਤੇਰੀ ਭੈਣ ਆ।
ਹਮ ਤਾਂ ਛੋਟੀ ਭੈਣ ਆ ਮੇਰੀ।
ਬਰੀ ਆ।
ਛੋਟੀ ਆ।
ਬਰੀ ਆ ਜਿਹੜੀ ਲੜਾਉਂਦੀ ਆ।
ਚੁੜੀਆ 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 ਚੁੜੀਆ। ਹਾਂ।
ਚਲੋ ਜੀ, ਫੇਰ ਨਹਾ ਲੈਣ ਤੋਂ ਫੇਰ ਦਿਖਾਉਂਦੇ ਜੀ ਤੁਹਾਨੂੰ ਕੁਛ ਹੋਰ।
ਕਈ ਵਾਰ ਚਿਹਰਾ
ਮੈਂ ਤਾਂ ਬੀਬੀ ਦੇ ਕੋਲ ਪਹੁੰਚ ਗਿਆ ਹਾਜ਼ਰੀ ਲਾਉਣ ਵਾਸਤੇ। ਬੀਬੀ ਕਹਿੰਦੀ ਵੀ ਹਫਤੇ 'ਚ ਨੂੰ ਦੋ ਵਾਰ ਆਉਣਾ। ਨਾ ਮੈਂ ਤੇਰੀ ਤਮੰਨਾ ਸਾਰੀ ਪੂਰੀ ਕਰ ਰਹੀ ਹਾਂ ਮੈਂ ਤਾਂ, ਜਿਹੜੀ ਤੂੰ ਕਹਿੰਦੀ ਵੀ ਪ੍ਰਾਹੁਣਾ ਆਉਂਦਾ ਨਹੀਂ ਹੈਗਾ, ਪ੍ਰਾਹੁਣਾ ਮੋਹ ਤੋੜ ਗਿਆ।
ਹੁਣ ਆਉਂਦਾ ਜੀ, ਆਉਂਦਾ।
ਤੂੰ ਬੁਲਾਓ, ਸਤਿ ਸ੍ਰੀ ਅਕਾਲ।
ਤੁਹਾਨੂੰ ਸਤਿ ਸ੍ਰੀ ਅਕਾਲ। ਤੇ ਅੱਜ ਵੀ ਮੇਰਾ ਜਵਾਈ ਮੈਨੂੰ ਮਿਲਣ ਆਇਆ।
ਹਾਂ।
ਜ਼ਬਾਨ ਦਾ ਪੱਕਾ ਹੈ।
ਠੀਕ ਹੈ ਗੱਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਵਾਨ ਦਾ ਪੱਕਾ ਬਈ ਇਹ।
ਹਾਂ, ਜਵਾਨ ਦਾ ਪੱਕਾ ਜੀ। ਚਾਹੇ ਮਾੜੀ ਜੀ ਹਾਜ਼ਰੀ ਵੀ ਲਾਈ ਆ।
ਹਾਜ਼ਰੀ।
ਜਾਣੀ ਆ ਕੇ।
ਗੱਲ ਸੁਣ ਲੈ, 10 ਮਿੰਟ ਹੋ ਗਿਆ ਇਹਨੂੰ, ਦੱਸ ਪਹਿਲਾਂ ਮੈਨੂੰ।
ਹਾਂ, 10-15 ਮਿੰਟ ਤਾਂ ਹੋ ਗਏ।
ਹੁਣ ਬੋਲ ਬਈ, ਇਹ ਮਤਲਬ ਮਾੜੀ ਜੀ ਦਾ ਕੀ ਮਤਲਬ ਹੁੰਦਾ?
ਨਹੀਂ ਨਹੀਂ।
ਜਿਹੜਾ ਦੁੱਖ ਸੁੱਖ ਜੇ ਗੱਲ ਨੂੰ ਪੂਰੀ ਪੂਰੀ ਐਨ ਪੂਰੀ ਪੂਰੀ ਗੱਲ ਪੁੱਛਣੀ ਹੋਵੇ, 10 ਮਿੰਟ ਤਾਂ ਬਹੁਤ ਹੁੰਦੇ ਦੁੱਖ ਸੁੱਖ ਪੁੱਛਣਾ।
ਉਹ ਤਾਂ ਹੈ।
ਹਨਾ, ਕੋਈ ਸਲਾਹ ਦੇਣੀ, ਕੋਈ ਲੈਣੀ, 10 ਮਿੰਟ ਵਿੱਚ ਦੇ ਲੈ ਹੋ ਜਾਂਦੀ ਸਲਾਹ।
ਹਾਂ।
ਹੁਣ ਵੀ ਕਿਤੇ ਆਏ ਥੋੜੀ ਮੈਂ ਬੰਦ ਕਰਿਆ, ਜਾ ਕੇ ਮੋਟਰਸਾਈਕਲ ਚੱਕਿਆ, ਨੱਠ ਗਿਆ।
ਨਾ ਨਾ।
ਪਾਣੀ ਪੂਰੀ ਪੀਤਾ ਹੈ, ਬੈਠਾ ਹੈ।
ਹਾਂ, ਪਾਣੀ ਦਾ ਨਹੀਂ ਪਿੱਛੇ। ਮੈਂ ਸੋਚਦਾ ਹੁੰਦਾ ਵੀ ਦੇਖ ਮਾਤਾ, ਐਵੇਂ ਮੈਂ ਆਵਾਂ ਉਰੇ ਘੰਟਾ ਲਾਵਾਂ, ਮਾਤਾ ਕਹੇ ਵੀ ਮੈਂ ਰੋਟੀ ਵੀ ਪਕਾ ਕੇ ਦਿੰਦੀ ਤੈਨੂੰ, ਚਾਹ ਵੀ ਬਣਾ ਕੇ ਦੇ, ਉਹੀ ਕੰਮ ਛੇੜ ਰੱਖਾਂ ਇਹਨੂੰ।
ਕੋਈ ਨਾ।
ਉਹ ਮੈਂ ਇਹ ਗੱਲ ਚਾਹੁੰਦਾ ਹੀ ਨਹੀਂ ਕਦੇ ਵੀ ਵੀ ਇਹਨੂੰ ਬਜ਼ੁਰਗ ਨੂੰ ਆਪਾਂ ਕੰਮ ਛੇੜ ਕੇ ਰੱਖੀਏ, ਹੈ ਨਾ। ਹਾਂ, ਬਸ ਤੈਨੂੰ ਆ ਗਿਆ ਤਾਂ ਆਪਣਾ ਦੁੱਖ ਸੁੱਖ ਮੇਰੇ ਨਾਲ ਸਾਂਝਾ ਕਰ ਲਿਆ, ਤੇਰਾ ਵੀ ਮਨ ਹੌਲਾ ਹੋ ਗਿਆ, ਚਲੋ ਮੈਂ ਮੇਰੀ ਹਾਜ਼ਰੀ ਲੱਗ ਗਈ।
ਹਾਂ, ਇਹ ਤਾਂ।
ਕੋਈ ਨੀ।
ਚਲੋ ਜੀ, ਬਾਅਦ ਦੇ ਵਿੱਚ ਮਿਲਦੇ ਹਾਂ ਤੁਹਾਨੂੰ ਹੁਣ ਫੇਰ। ਜੀ ਪਹੁੰਚ ਗਏ ਬਾਜ਼ਾਰ ਵਿੱਚ। ਚੜ੍ਹਿਆ ਹੋਇਆ ਮੈਨੂੰ ਬੁਖਾਰ ਆ। ਮਾਂ ਮੇਰੇ ਮੇਚ ਵਾਲੀਆਂ ਕੁਛ ਉਹ ਸ਼ਰਟਾਂ, ਟੀ ਸ਼ਰਟ, ਟੀ ਸ਼ਰਟਾਂ। ਪੈਰ ਤਾਂ ਰੱਖਣ ਨੂੰ ਜਗ੍ਹਾ ਨਹੀਂ ਹੈਗੀ ਇੱਥੇ।
50 ਵਾਲਾ, 50 ਦੇ ਦੋ, 50 ਵਾਲਾ, 50 ਦੇ ਦੋ।
ਆ ਬਾਪ ਰੇ, ਬਾਪ ਰੇ, ਚੀਕਾਂ ਹੀ ਚੀਕਾਂ ਵੱਜ ਰਹੀਆਂ।
ਨਹੀਂ, ਇਹ
ਸੇਲ ਸੂਲ ਵਿੱਚ ਮੇਰਾ ਸਮਾਨ ਕਿੱਥੇ ਮਿਲਦਾ ਹੈ? ਅੱਛਾ, ਮੈਂ ਸੇਲ ਸੂਲ ਵਿੱਚ ਮੇਰਾ ਸਮਾਨ ਕਿੱਥੇ ਮਿਲਦਾ? ਸਾਡੇ ਵਾਸਤੇ ਸਪੈਸ਼ਲ ਬਣਾਉਣੇ ਆ। ਹਾਂ।
ਸਾਡੀ ਵੀ ਹੈਗੀ ਹੈ, ਬਣਾ ਲਓ।
ਹਾਂ ਜੀ, ਜ਼ਰੂਰ ਜ਼ਰੂਰ। ਹਾਂ।
ਆਊਗਾ, ਭੇਜ ਦਾਂਗਾ ਭਾਈ।
ਹੈਂ? ਉੱਥੇ ਹੋ ਸਕਦੀ ਹੈ ਨਾ। ਪੁੱਛਦੇ ਪਹਿਲਾਂ, ਆ ਜਾ ਦੇਖੀਏ। ਰੋਪੜ ਤੇ। ਮੇਰਾ ਮੈਚ ਤੁਹਾਡੇ ਕੋਲ ਹੋਣਾ ਨਹੀਂ।
3XL, 4XL, 5XL।
ਹਾਂ। ਲੈ ਵੀ ਦੋ ਸ਼ਰਟਾਂ ਲੈ ਲਈਆਂ ਜੀ ਅਸੀਂ ਹੁਣ। ਬਸ, ਹੁਣ ਤਾਂ ਲੈ ਲਿਆ ਬਾਬੇ ਅਸੀਂ ਯਾਰ, ਅਸੀਂ ਲੈ ਲਈਆਂ ਯਾਰ। ਹੁਣ ਜਿਹੜੀ ਚੀਜ਼ ਚਾਹੀਦੀ ਸੀ ਲੈ ਲਈ ਯਾਰ ਆਪਾਂ ਨੇ ਹੁਣ। ਓਕੇ।
ਦੇਖੋ, ਹਰ ਵੈਰਾਈਟੀ ਲੱਗੀ।
ਹਰ ਵੈਰਾਈਟੀ, ਜੈਂਟਸ ਵੀ ਲੇਡੀਜ਼ ਵੀ ਹੈ ਨਾ। ਬਹੁਤ ਵਧੀਆ ਗੱਲ ਆ, ਲੱਗਣੀਆਂ ਚਾਹੀਦੀਆਂ ਸਾਰੀਆਂ ਵੈਰਾਈਟੀਆਂ।
ਨਾਲ ਦੀਆਂ ਟੀ-ਸ਼ਰਟਾਂ ਲੋਅਰਾਂ ਹੈਗੀਆਂ ਭਾਜੀ।
ਅੱਛਾ ਜੀ। ਮੇਰਾ ਜੀ, thank you.